ਹਾਂਜੀ, ਆ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ।
ਉਹ ਕਾਲੋ, ਇਧਰ ਆ ਭੱਜ ਕੇ।
ਹਾਂਜੀ, ਕੀ ਹੋ ਗਿਆ?
ਉਹ ਮੈਨੂੰ ਸਹੁਰੇ ਆਏ ਨੂੰ ਅੱਜ 8 ਦਿਨ ਹੋ ਗਏ, ਤੁਸੀਂ ਰੋਜ਼ ਮੈਨੂੰ ਮੂੰਗੀ ਮਸਰੀ ਦੀ ਦਾਲ ਖਵਾਈ ਜਾਂਦੇ ਹੋ। ਅੱਜ ਤਾਂ ਮੈਂ ਮੁਰਗੇ ਦੀ ਸਬਜ਼ੀ ਨਾਲ ਰੋਟੀ ਖਾਊਂਗਾ। ਦੱਸ, ਲੋਕ ਸਹੁਰੇ ਜਾ ਕੇ ਆਪਦੀ ਇੰਨੀ ਸੇਵਾ ਕਰਾਉਂਦੇ ਨੇ, ਤੁਸੀਂ ਮੇਰੀ ਜਮਾਂ ਬੇਕਦਰੀ ਕਰ ਰੱਖੀ ਆ।
ਕੋਈ ਗੱਲ ਨਹੀਂ ਜੀ, ਮੈਂ ਕਰਦੀ ਆ ਮੇਰੇ ਭਰਾ ਨਾਲ ਰਾਏ।
ਓਏ ਆਹ ਦੇਖ, ਤੇਰਾ ਭਰਾ ਆ ਗਿਆ, ਜਾ ਕੇ ਗੱਲ ਕਰ ਉਹਦੇ ਨਾਲ, ਉਹਨੂੰ ਕਹਿ ਪ੍ਰਾਹੁਣਾ ਤਾਂ ਰੁੱਸ ਕੇ ਪਿਆ।
ਵੀਰੇ, ਮੇਰੇ ਘਰ ਵਾਲਾ ਮੇਰੇ ਨਾਲ ਰੁੱਸਿਆ ਬੈਠਾ, ਆਂਹਦਾ ਤੇਰੇ ਭਰਾ ਨੇ ਮੈਨੂੰ ਮੀਟ ਨਹੀਂ ਖਵਾਇਆ ਜਿੱਦਣ ਦਾ ਮੈਂ ਆਇਆ। ਆਂਹਦਾ ਹੁਣ ਮੈਂ ਉਦੋਂ ਹੀ ਮੰਨੂਗਾ ਜੋ ਤੇਰਾ ਭਰਾ ਮੈਨੂੰ ਮੀਟ ਦੀ ਦਾਲ ਖਵਾਊਗਾ।
ਉਹ ਚੱਲ ਕੋਈ ਨਾ, ਦੇਖ ਲੈਨੇ ਆ ਭੈਣੇ। ਮੈਨੂੰ ਤਾਂ ਇਹਨੇ ਬਹੁਤ ਦੁਖੀ ਕਰਿਆ ਪਿਆ, ਮੈਨੂੰ ਤਾਂ ਇੰਨਾ ਗੁੱਸਾ ਚੜਿਆ ਪਿਆ, ਜੀ ਕਰਦਾ ਚੱਕ ਕੇ ਰੂੜੀਆਂ ਤੇ ਸਿੱਟਿਆ ਮਾਂ।
ਨਾ ਨਾ ਵੀਰੇ, ਸੁੱਖੀ ਸਾਂਦੀ ਛੱਡ ਕੇ ਕਿਉਂ ਆਉਣਾ? ਆਪਾਂ ਥੱਲੋਂ ਥੋੜ੍ਹੀਆਂ ਥੋੜ੍ਹੀਆਂ ਲੱਤਾਂ ਵੱਢ ਦਿੰਦੇ ਆ ਇਹਦੀਆਂ, ਫਿਰ ਇਹ ਗਾਜ ਵਾਂਗੂ ਸਿੱਧਾ ਹੋ ਜਾਊਗਾ।
ਸਹੀ ਗੱਲ ਹੈ ਭੈਣੇ, ਤੂੰ ਇਹਦੀਆਂ ਲੱਤਾਂ ਫੜ ਕੇ ਰੱਖ, ਮੈਂ ਆਰੀ ਲੈ ਕੇ ਆਉਣਾ, ਆਰੀ ਨਾਲ ਇਹਦੀਆਂ ਲੱਤਾਂ ਵੱਢਾਂਗੇ। ਉਦੋਂ ਬਾਅਦ ਫਿਰ ਪ੍ਰਾਹੁਣੇ ਨੂੰ ਮੁਰਗਾ ਵੀ ਤਾਂ ਖਵਾਉਣਾ ਹੈ।
ਓਏ ਲੱਤਾਂ ਵੱਢਣਗੇ ਮੇਰੀਆਂ। ਕਾਲੋ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਨਹੀਂ ਮੁਰਗਾ ਖਾਣਾ, ਤੁਸੀਂ ਮੈਨੂੰ ਅਚਾਰ ਨਾਲ ਰੋਟੀ ਦੇ ਦਿਆ ਕਰੋ। ਤੂੰ ਅਚਾਰ ਨੂੰ ਵੀ ਮਾਰ ਗੋਲੀ, ਤੁਸੀਂ ਮੈਨੂੰ ਰੋਟੀ ਨਾ ਦਿਆ ਕਰੋ, ਮੈਂ ਤਾਂ ਭੁੱਖਾ ਹੀ ਰਹਿ ਲਿਆ ਕਰੂੰਗਾ, ਪਰ ਮੇਰੀਆਂ ਲੱਤਾਂ ਨਾ ਵੱਢਿਓ।
ਹਾਂ, ਠੀਕ ਆ ਠੀਕ ਆ, ਪਰ ਅੱਗੇ ਤੋਂ ਬੰਦਿਆਂ ਵਾਂਗੂ ਰਹੀਂ। ਜੇ ਅੱਗੇ ਤੋਂ ਮੁਰਗਾ ਮੰਗਿਆ ਨਾ, ਫਿਰ ਤੇਰੀ ਲੱਤਾਂ ਜ਼ਰੂਰ ਵੱਢਾਂਗੇ ਅਸੀਂ।